ਹਾਂਜੀ, ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਘੇਰੇ ਤੇ ਪ੍ਰਿੰਟ ਤੇ ਗਲੇ ਤੇ ਵੀ, ਠੀਕ ਹੈ ਜੀ। ਇਹਦੀ ਕਟਿੰਗ ਕਿਸ ਤਰ੍ਹਾਂ ਹੋਊਗੀ, ਮੈਂ ਇਹਨੂੰ ਫੋਲਡ ਕਰ ਲਿਆ, ਆਪਾਂ ਨੇ ਇਹਦਾ ਸੈਂਟਰ ਕਰਨਾ ਗਲੇ ਦਾ, ਠੀਕ ਹੈ ਜੀ, ਇਸ ਤਰ੍ਹਾਂ, ਠੀਕ ਆ। ਆਹ ਦੇਖੋ, ਇਸ ਤਰ੍ਹਾਂ ਆਪਾਂ ਨੇ ਇਹਦਾ ਸੈਂਟਰ ਕਰ ਲੈਣਾ ਇੱਕ ਬਰਾਬਰ ਇੱਥੋਂ, ਠੀਕ ਆ। ਉਸ ਤੋਂ ਬਾਅਦ ਫਿਰ ਆਪਾਂ ਘੇਰਾ ਫੋਲਡ ਕਰ ਲੈਣਾ ਜਿੰਨਾ ਹੋ ਸਕਦਾ, ਠੀਕ ਆ। ਆਪਾਂ ਨੇ ਹੁਣ ਇਹਨੂੰ ਲੈਂਥ ਰੱਖਣੀ ਆ ਆਪਾਂ ਨੇ ਇਹਦੀ ਤਰਤਾਲੀ ਇੰਚ ਤਿਆਰ, ਠੀਕ ਆ ਜੀ। ਇਹ ਹੈਗਾ ਸਾਢੇ ਪੰਤਾਲੀ, ਜਿੰਨਾ ਸੀਗਾ ਆਪਾਂ ਉਨਾ ਹੀ ਰੱਖ ਲਿਆ ਆਪਾਂ ਨੇ ਕੱਟ ਕੇ, ਠੀਕ ਆ। ਤੇ ਹੁਣ ਇਹਦਾ ਲਾਵਾਂਗੇ ਆਪਾਂ ਘੇਰਾ। ਘੇਰਾ ਹੈਗਾ ਆ ਆਪਣਾ ਤੇਈ ਇੰਚ ਤਿਆਰ, ਠੀਕ ਆ ਜੀ। ਤੇ ਆਪਾਂ ਲਾਵਾਂਗੇ ਇੱਥੋਂ ਚੌਦਾਂ ਤੇ, ਠੀਕ ਆ। ਤੇ ਚੌਦਾਂ ਤੇ ਨਿਸ਼ਾਨੀ ਲਾਵਾਂਗੇ ਆਪਾਂ, ਠੀਕ ਹੈ ਜੀ। ਚੌਦਾਂ ਤੋਂ ਚੌਦਾਂ ਚੌਦਾਂ ਤੇ ਸਾਰੀ ਨਿਸ਼ਾਨੀ ਲਾ ਲੈਣੀ ਆਪਾਂ ਨੇ, ਠੀਕ ਆ, ਇਸ ਤਰ੍ਹਾਂ। ਤੇ ਆਹ ਆਪਣਾ ਬਾਜੂ ਦਾ ਨਿਕਲ ਜਾਣਾ, ਠੀਕ ਹੈ। ਇਹਦੇ ਵਿੱਚ ਆਹ ਵਾਲੀ ਬਾਜੂ ਇਹਦੀ ਅਲੱਗ ਤਰ੍ਹਾਂ ਦੀ, ਇਹਦੇ ਵਿੱਚ ਜੁਆਇੰਟ ਪਊਗਾ ਜੋੜ। ਇਹ ਤਾਂ ਹੁਣ ਹਰੇਕ 'ਚ ਹੀ ਪੈਂਦਾ, ਖਾਸ ਕਰਕੇ ਜਿਹੜੇ ਗਰਮੀਆਂ ਸਰਦੀਆਂ ਵਾਲੇ ਸੂਟ ਇਸ ਤਰ੍ਹਾਂ ਆਉਂਦੇ ਨੇ ਉਹਦੇ ਵਿੱਚ, ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਾਂ ਨੇ ਨਿਸ਼ਾਨੀ ਲਗਾ ਲੈਣੀ ਹੈ। ਹਾਂਜੀ, ਆਪਾਂ ਨੇ ਨਿਸ਼ਾਨੀਆਂ ਲਾ ਲਈਆਂ ਨੇ, ਠੀਕ ਹੈ ਜੀ। ਤੇ ਆ ਰਹੀ ਆਪਣੀ ਬਾਜੂ, ਤੇ ਇੱਥੋਂ ਆਪਾਂ ਇਹਨੂੰ ਕਟਿੰਗ ਕਰਾਂਗੇ, ਠੀਕ ਹੈ ਜੀ, ਇਸ ਤਰ੍ਹਾਂ, ਠੀਕ ਹੈ ਜੀ। ਚੌਦਾਂ ਚੌਦਾਂ ਇੰਚ ਤੇ ਆਪਾਂ ਨੇ ਨਿਸ਼ਾਨੀਆਂ ਲਾ ਲਈਆਂ ਨੇ, ਠੀਕ ਹੈ ਜੀ। ਨੀਚੇ ਆਪਾਂ ਨੇ ਘੇਰਾ ਪਹਿਲਾਂ ਆਪਾਂ ਸੈਂਟਰ ਆਪਾਂ ਗਲੇ ਦਾ ਕਰਨਾ, ਵਾਧੂ ਜੋ ਵੀ ਵਾਧੂ ਘਾਟੂ ਕੱਪੜਾ ਉਹ ਨੀਚੇ ਘੇਰੇ 'ਚ ਆਪਾਂ ਨੇ ਉਹ ਕਰਨਾ, ਤੇ ਵੱਧ ਰੱਖਿਆ ਜਾਏ ਤਾਂ ਵੱਧੇ ਹੀ ਰੱਖਣਾ ਆਪਾਂ ਨੇ, ਠੀਕ ਹੈ ਜੀ, ਇਸ ਤਰ੍ਹਾਂ, ਠੀਕ ਹੈ ਜੀ। ਹਾਂਜੀ, ਆਪਾਂ ਨੇ ਨਾ ਇਹਨੂੰ ਹੁਣ ਦੂਆ ਜਿਹੜਾ ਆਪਾਂ ਨੇ ਪਿਛਲਾ ਪੱਲਾ ਕੱਢਣਾ, ਉਹਦੇ ਉੱਪਰ ਆਪਾਂ ਨੇ ਫਰੰਟ ਵਾਲਾ ਪੱਲਾ ਰੱਖ ਲਿਆ, ਠੀਕ ਆ, ਜਿਹੜਾ ਆਪਾਂ ਕਟਿੰਗ ਕੀਤਾ ਸੀ, ਇਸ ਤਰ੍ਹਾਂ ਇਹਨੂੰ ਆਪਾਂ ਨੇ ਫੋਲਡ ਕਰਕੇ, ਠੀਕ ਹੈ ਜੀ। ਹੁਣ ਆਪਾਂ ਬੈਕ ਵਾਲਾ ਪੱਲਾ ਕਟਿੰਗ ਕਰਾਂਗੇ, ਠੀਕ ਆ। ਤੇ ਆਪਾਂ ਲੱਗੇ ਇੱਥੋਂ ਕਟਿੰਗ ਕਰਨ, ਠੀਕ ਹੈ ਜੀ, ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਸਾਰਾ ਲਾ ਲੈਣਾ। ਇਸ ਤਰ੍ਹਾਂ ਕਟਿੰਗ ਹੁੰਦੇ ਨੇ ਇਹ ਵਾਲੇ ਸੂਟ ਹੁਣ, ਠੀਕ ਹੈ ਜੀ। ਇਹ ਰਹੇ ਆਪਣੇ ਪੱਲੇ, ਠੀਕ ਹੈ ਜੀ। ਇਹਦਾ ਆਪਾਂ ਬਾਅਦ ਚ ਡਰਾਫ ਕਰਦੇ ਹਾਂ, ਠੀਕ ਹੈ ਜੀ। ਇਹ ਰਹੀ ਆਪਣੀ ਬਾਜੂ, ਬਾਜੂ ਦੀ ਲੈਂਥ ਹੈਗੀ ਆਪਾਂ ਨੇ ਰੱਖਣੀ ਤਿਆਰ ਇੱਕੀ ਇੰਚ, ਆਪਾਂ ਇਹਦੀ ਕਟਿੰਗ ਕਰਾਂਗੇ, ਠੀਕ ਆ ਜੀ। ਤੇ ਸਾਢੇ ਅਠਾਰਾਂ ਇੰਚ ਆਪਾਂ ਇਹਨੂੰ ਤਿਆਰ ਕਰਾਂਗੇ, ਠੀਕ ਹੈ ਜੀ। ਤੇ ਆਹ ਹੈਗਾ ਇਹਦਾ ਮੋਢਾ ਹੈਗਾ ਆ ਸਾਢੇ ਨੌ, ਠੀਕ ਆ। ਇਹ ਹੈਗੀ ਆ ਸਾਢੇ ਛੇ ਜਿਹੜੀ ਆਪਾਂ ਲਾਈ ਆ। ਹੁਣ ਇਹ ਆਪਾਂ ਨੇ ਵਿੱਚ ਜੋੜ ਪਾ ਦੇਣਾ ਇਸ ਤਰ੍ਹਾਂ। ਇਹਨੂੰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀਡੀਓ ਦੇ ਵਿੱਚ, ਤੇ ਇਸ ਤਰ੍ਹਾਂ, ਠੀਕ ਆ ਜੀ। ਆਹ ਦੇਖੋ ਸਾਢੇ ਗਿਆਰਾਂ ਹੋ ਗਿਆ, ਜੋੜ ਆਪਣਾ ਪਾ ਕੇ ਨਾ ਵਧੀਆ ਇਹਦੀ ਬਣ ਜਾਣੀ ਹੈ, ਇਹ 'ਚ ਜੋੜ ਪੈਣਾ, ਠੀਕ ਆ। ਫਿਰ ਆਪਾਂ ਇਹਦੇ ਵਿੱਚ ਜੋੜ ਦੀ ਤੁਹਾਨੂੰ ਮੈਂ ਪਾ ਵੀਡੀਓ ਪਾਉਂਗੀ ਜੋੜ ਤੋਂ ਸਿਲਾਈ ਕਰਕੇ ਵੀ, ਪਹਿਲਾਂ ਵੀ ਦੱਸਿਆ, ਹੁਣ ਦੁਬਾਰਾ ਫੇਰ ਦੱਸੂ। ਦੇਖਦੇ ਆਪਾਂ ਇਹ 'ਚ ਕੋਈ ਡਿਜ਼ਾਈਨਿੰਗ ਕਰੀਏ ਜਾਂ ਕਿਵੇਂ ਕਰਦੇ ਹਾਂ, ਇਸ ਕਰਕੇ ਮੈਂ ਇਹਦੀ ਕਟਿੰਗ ਫਿਰ ਮੈਂ ਬਾਅਦ 'ਚ ਕਰੂੰਗੀ, ਠੀਕ ਆ ਜੀ। ਤੇ ਇਹ ਰਹੀ ਆਪਣੀ ਬਾਜੂ। ਤੇ ਹੁਣ ਆਪਾਂ ਇਹਦਾ ਕਰ ਲਈਏ ਡਰਾਫ ਬਣਾ ਲਈਏ ਆਪਾਂ, ਠੀਕ ਹੈ ਜੀ। ਤੇ ਇਹਨੂੰ ਆਪਾਂ ਹੁਣ ਕਿਸ ਤਰ੍ਹਾਂ ਇਹਨੂੰ ਕਟਿੰਗ ਕਰਨਾ ਹੈ, ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ, ਠੀਕ ਹੈ ਜੀ। ਹਾਂਜੀ, ਆਪਾਂ ਰੱਖਾਂਗੇ ਇਹਦੀ ਲੈਂਥ, ਲੈਂਥ ਰੱਖਣੀ ਆਪਾਂ ਨੇ ਤਰਤਾਲੀ ਇੰਚ, ਆਪਾਂ ਇੱਥੇ ਤਰਤਾਲੀ ਤੇ ਨਿਸ਼ਾਨੀ ਲਾ ਲਾਂਗੇ, ਠੀਕ ਆ, ਠੀਕ ਹੈ ਜੀ। ਉਸ ਤੋਂ ਬਾਅਦ ਰੱਖਾਂਗੇ ਆਪਾਂ ਤੀਰਾ, ਤੀਰਾ ਰੱਖਾਂਗੇ ਆਪਾਂ ਇਹਦਾ ਸੱਤ, ਠੀਕ ਹੈ। ਇਸ ਤਰ੍ਹਾਂ ਦੂਏ ਚੌਕ ਨਾਲ ਮੈਂ ਲਾਉਣੀ ਨਿਸ਼ਾਨੀ, ਤੁਹਾਨੂੰ ਸਮਾਰ ਕੇ ਪਤਾ ਲੱਗ ਜਾਊ। ਤੀਰਾ ਰੱਖਿਆ ਸੱਤ, ਤੇ ਇੱਥੋਂ ਰੱਖਾਂਗੇ ਨੀਚੋਂ ਸਾਢੇ ਸੱਤ, ਠੀਕ ਹੈ ਜੀ। ਆਹ ਦੇਖੋ ਸਾਢੇ ਸੱਤ, ਠੀਕ ਹੈ ਜੀ। ਤੇ ਹੁਣ ਆਪਾਂ ਇਹ ਦੇਖਾਂਗੇ ਫਿਟਿੰਗ, ਠੀਕ ਹੈ ਜੀ। ਸਾਈਡ ਸਿਲਾਈ ਹੋਏਗੀ ਇਹਦੀ ਸੋਲਾਂ, ਠੀਕ ਹੈ। ਇੱਥੋਂ ਰੱਖਾਂਗੇ ਆਪਾਂ ਅੱਠ ਕਮਰ, ਤੇ ਛਾਤੀ ਰੱਖਾਂਗੇ ਦਸ, ਠੀਕ ਹੈ ਜੀ। ਇੱਥੋਂ ਦਸ ਰੱਖਣੀ ਹੈ। ਇੱਥੋਂ ਰੱਖਾਂਗੇ ਆਪਾਂ ਕਮਰ ਸਾਢੇ ਨੌ, ਠੀਕ ਹੈ ਜੀ। ਹਿੱਪ ਹੈਗੀ ਇਹਨਾਂ ਦੀ ਤੇਈ, ਸਾਢੇ ਗਿਆਰਾਂ ਤੇ ਨਿਸ਼ਾਨੀ ਲਾਵਾਂਗੇ ਹਿੱਪ ਦੀ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਪਹਿਲਾਂ ਫਿਟਿੰਗ ਦੀ ਨਿਸ਼ਾਨੀ ਲਾ ਦੇਣੀ ਹੈ, ਠੀਕ ਹੈ। ਠੀਕ ਹੈ ਜੀ। ਹੁਣ ਆਪਾਂ ਲਾਵਾਂਗੇ ਇਹਦੀ ਪਲੇਟਾਂ, ਢਾਈ ਇੰਚ ਦਾ ਆਪਾਂ ਰੱਖ ਲੈਣਾ ਇੱਥੋਂ, ਉਸ ਤੋਂ ਬਾਅਦ ਇੱਥੋਂ ਸਾਈਡ ਤੋਂ ਰੱਖ ਕੇ ਸਾਢੇ ਬਾਰਾਂ ਤੇ, ਠੀਕ ਹੈ ਜੀ, ਸਾਢੇ ਬਾਰਾਂ ਤੇ ਆਪਾਂ ਨੇ ਨਿਸ਼ਾਨੀ ਲਾ ਦੇਣੀ, ਸਾਢੇ ਤਿੰਨ ਇੱਥੋਂ ਸਾਈਡ ਤੋਂ ਸਾਢੇ ਤਿੰਨ ਤੇ, ਠੀਕ ਹੈ ਜੀ। ਨੀਚੇ ਰੱਖਾਂਗੇ ਸੱਤ, ਠੀਕ ਹੈ ਜੀ। ਹੁਣ ਆਪਾਂ ਇਹਦੀ ਪਾਵਾਂਗੇ ਕਾਟ। ਕਾਟ ਆਪਾਂ ਇਹਦੀ ਕਿੰਨੀ ਕੁ ਪਾਉਣੀ ਹੈ? ਦੋ ਕੁ ਇੰਚ ਤੇ ਆਪਾਂ ਨੇ ਕਾਟ ਪਾਉਣੀ ਹੈ, ਠੀਕ ਆ। ਇੱਥੇ ਰੱਖ ਲਓ ਇਸ ਤਰ੍ਹਾਂ ਕਰਕੇ ਇਹਨੂੰ, ਜਿਹੜੀ ਆਪਾਂ ਨੇ ਹਾਂ ਨਿਸ਼ਾਨੀ ਲਾਈ ਆ, ਇੱਥੋਂ ਇਸ ਤਰ੍ਹਾਂ ਕਰਕੇ ਇਹਨੂੰ ਗਲਾਈ ਦੇ ਲਓ, ਠੀਕ ਆ। ਹੁਣ ਫਰੰਟ ਦਾ ਕਰਾਂਗੇ ਆਪਾਂ ਨੇ ਅੱਧ, ਸਾਢੇ ਸੱਤ, ਸਾਢੇ ਤਿੰਨ, ਠੀਕ ਆ ਜੀ। ਇੱਥੋਂ ਰੱਖਾਂਗੇ ਆਪਾਂ ਇੱਕ ਸਵਾ ਕੇ ਇੰਚ, ਠੀਕ ਆ, ਠੀਕ ਆ ਜੀ। ਜਿਹੜੀ ਆ ਗਲਾਈ ਦੇਣੀ, ਇਹ ਗਲਾਈ ਆਪਾਂ ਨੇ ਇੱਥੋਂ ਇਹਨੂੰ ਬਾਹਰ 'ਚ ਹੀ ਦੇ ਦੇਣੀ ਇਸ ਤਰ੍ਹਾਂ, ਇਹਦੇ ਨਾਲ ਮਿਲਾ ਦੇਣੀ, ਠੀਕ। ਇਹ ਹੋ ਗਈ ਆਪਣੀ ਫਰੰਟ ਵਾਲੀ ਗਲਾਈ, ਠੀਕ ਹੈ ਜੀ। ਹੂੰ ਹਾਂਜੀ, ਆਪਾਂ ਆਹ ਇੱਥੋਂ ਜਿਹੜੀ ਟੇਢੀ ਆਪਾਂ ਕਾਟ ਪਾਉਣੇ ਹੁੰਦੇ ਆ, ਉਹਦੀ ਆਪਾਂ ਨਿਸ਼ਾਨੀ ਲਾਤੀ ਆ, ਠੀਕ ਹੈ ਜੀ। ਹੁਣ ਆਪਾਂ ਲਾਵਾਂਗੇ ਸਾਈਡ ਵਾਲੀ ਪਲੋਈ ਦੀ, ਠੀਕ ਹੈ ਜੀ, ਢਾਈ ਇੰਚ ਤੇ, ਠੀਕ ਹੈ। ਇਹਨੂੰ ਆਪਾਂ ਨੇ ਇੱਥੇ ਇਸ ਦੇ ਨਾਲ ਮਿਲਾ ਦੇਣਾ, ਠੀਕ ਹੈ ਜੀ। ਜੇ ਕਿਸੇ ਨੂੰ ਕੁਛ ਨਹੀਂ ਸਮਝ ਚ ਆਉਂਦਾ, ਪਲੀਜ਼ ਮੈਨੂੰ ਨਾ ਕਮੈਂਟ ਕਰਕੇ ਪੁੱਛ ਲਿਆ ਕਰੋ। ਜੇ ਤੁਹਾਨੂੰ ਮੇਰੀ ਕੋਈ ਮਤਲਬ ਸਮਝ ਆਉਂਦਾ ਹੈ ਜਾਂ ਨਹੀਂ ਆਉਂਦਾ ਹੈਗਾ ਵੀਡੀਓ, ਠੀਕ ਆ, ਤੁਸੀਂ ਮੈਨੂੰ ਦੱਸ ਸਕਦੇ ਹੋ। ਤੇ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਠੀਕ ਹੈ ਜੀ। ਤੇ ਤੁਸੀਂ ਮੇਰੀ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਿੱਥੋਂ ਕਿੱਥੋਂ ਮੇਰੀ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਵੀ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ ਪਲੀਜ਼, ਠੀਕ ਹੈ। ਤੁਹਾਨੂੰ ਗਾਹਾਂ ਗਾਹਾਂ ਤੁਹਾਨੂੰ ਸਿਲਾਈ ਦੀ ਵੀਡੀਓ ਵੀ ਬਹੁਤ ਦੱਸਿਆ ਕਰਾਂਗੇ, ਠੀਕ ਹੈ। ਜਿਵੇਂ ਨੈਕ ਹੋ ਗਿਆ, ਬਾਜੂ ਡਿਜ਼ਾਈਨਿੰਗ, ਸਾਰਾ ਕੁਝ ਤੁਹਾਨੂੰ ਹੌਲੀ ਹੌਲੀ ਤੁਹਾਨੂੰ ਮੈਂ ਦੱਸਿਆ ਕਰੂੰਗੀ, ਠੀਕ ਹੈ ਜੀ। ਤੇ ਜਿੰਨੀ ਕੁ ਮੇਰੇ ਤੋਂ ਵੀਡੀਓ ਬਣਦੀ ਮੈਂ ਉਨੀ ਕੁ ਬਣਾਉਣੀ, ਬਾਕੀ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ, ਠੀਕ ਹੈ ਜੀ। ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ ਜਾਂ ਨਹੀਂ, ਠੀਕ ਆ, ਇਹ ਮੈਨੂੰ ਜ਼ਰੂਰ ਦੱਸਿਓ, ਠੀਕ ਆ। ਆਪਾਂ ਲੱਗੇ ਕਟਿੰਗ ਕਰਨ, ਠੀਕ ਹੈ। ਤੇ ਆਪਾਂ ਇੱਥੋਂ ਦੋ ਪੱਲੇ ਚੱਕ ਲੈਣੇ ਨੇ, ਠੀਕ ਹੈ ਜੀ। ਦੋ ਪੱਲੇ ਚੱਕ ਕੇ ਆਪਾਂ ਨੇ ਜਿਹੜੇ ਫਰੰਟ ਵਾਲੀ ਨਿਸ਼ਾਨੀ ਲਾਈ ਸੀ ਨਾ, ਇੱਥੋਂ ਆਪਾਂ ਨੇ ਕਾਟ ਪਾਉਣੀ ਆ, ਠੀਕ ਹੈ ਜੀ। ਹੁਣ ਬੈਕ ਵਾਲੀ ਥੋੜਾ ਥੋੜਾ ਆਪਾਂ ਨੇ ਛੱਡ ਕੇ ਅੱਧਾ ਅੱਧਾ ਇੰਚ ਇੱਥੋਂ ਆਪਾਂ ਨੇ ਗਲਾਈ ਦੇ ਦੇਣੀ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਆਪਾਂ ਨੇ ਜਿਹੜਾ ਫਾਲਤੂ ਕੱਪੜਾ ਸਿਆਣਾ ਵਾਧੂ ਆਇਆ, ਆਪਾਂ ਕਟਿੰਗ ਕਰ ਦਾਂਗੇ, ਠੀਕ ਹੈ ਜੀ। ਹੁਣ ਆਪਾਂ ਇੱਥੇ ਤੱਕ ਕਟਿੰਗ ਕਰਕੇ, ਠੀਕ ਹੈ, ਤੇ ਇਹ ਰਹੀ ਆਪਣੀ ਇਹਦੀ ਕਟਿੰਗ ਕਮੀਜ਼ ਦੀ। ਤੇ ਬਾਜੂ ਦੀ ਮੈਂ ਤੁਹਾਨੂੰ ਫੇਰ ਇਹਦੀ ਸਪੈਸ਼ਲੀ ਵੀਡੀਓ ਬਣਾ ਕੇ ਪਾਉਂਗੀ, ਕਿਵੇਂ ਮੈਂ ਇਹਦੇ ਵਿੱਚ ਜੋੜ ਪਾਉਣਾ, ਕਿਵੇਂ ਇਹਦੇ ਵਿੱਚ ਕਾਟ ਪਾਉਣੀ ਹੈ, ਠੀਕ ਹੈ ਜੀ। ਤੇ ਹੁਣ ਮੈਂ ਕੱਟਣ ਲੱਗੀ ਹਾਂ ਸਲਵਾਰ, ਤੇ ਸਲਵਾਰ ਦੀ ਵੀਡੀਓ ਮੈਂ ਤੁਹਾਨੂੰ ਪਹਿਲਾਂ ਹੀ ਪਾਈ ਹੋਈ ਆ, ਤੇ ਦੇਖਦੀ ਹਾਂ ਮੈਂ ਤੁਹਾਨੂੰ ਇਹਦੀ ਪਾ ਦਿੰਦੀ ਵੀਡੀਓ ਬਣਾ ਕੇ, ਠੀਕ ਹੈ ਜੀ। ਸਿੰਪਲ SalwarCutting ਕਰੂੰਗੀ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਪਲੀਜ਼ ਵੀਡੀਓ ਨੂੰ ਲਾਈਕ ਤੇ ਕਮੈਂਟ ਸੋਹਣੇ ਸੋਹਣੇ ਜ਼ਰੂਰ ਕਰ ਦਿਆ ਕਰੋ। ਤੁਹਾਨੂੰ ਕੁਛ ਨਹੀਂ ਸਮਝ ਆ ਰਿਹਾ, ਮੇਰੀ ਆਵਾਜ਼ ਤੁਹਾਨੂੰ ਠੀਕ ਲੱਗ ਰਹੀ ਹੈ ਜਾਂ ਨਹੀਂ ਲੱਗ ਰਹੀ, ਸਮਝ ਆ ਰਹੀ ਹੈ, ਇਹ ਮੈਨੂੰ ਜ਼ਰੂਰ ਦੱਸਿਓ। ਤੇ ਵੀਡੀਓ ਕਿੱਥੋਂ ਕਿੱਥੋਂ ਮੇਰੀ ਵੀਡੀਓ ਦੇਖ ਰਹੇ ਹੋ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਜੀ।